ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਉਮੀਦ ਕਰਦੇ ਹਾਂ ਜੀ ਸਭ ਰਾਜੀ ਖੁਸ਼ੀ ਹੋਵੋਗੇ ਜੀ। ਅੱਜ ਸ਼ਬਦ ਕਰਾਂਗੇ ਜੀ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਸਮੇਂ ਇਹ ਸ਼ਬਦ ਪੜ੍ਹਿਆ ਜਾਂਦਾ ਹੈ ਜੀ। ਰੇ ਮਨ ਓਟ ਲੇਹੋ ਹਰਨਾਮਾ, ਜਾ ਕੇ ਸਿਮਰਨ ਦੁਰਮਤ ਨਾਸੈ, ਪਾਵੈ ਪਦ ਨਿਰਬਾਨਾ। ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਦਾ ਸ਼ਬਦ ਹੈ ਜੀ। ਤਾਲ ਕਹਿਰਵਾ ਹੈ ਜੀ ਇਸ ਦੇ ਵਿੱਚ। ਇਹ ਸ਼ਬਦ ਅੰਤਿਮ ਅਰਦਾਸ ਸਮੇਂ ਵੀ ਪੜ੍ਹਿਆ ਜਾ ਸਕਦਾ ਹੈ ਜੀ। ਆਓ ਜੀ, ਪਹਿਲਾਂ ਭੈਣਾਂ ਦੇ ਸਕੇਲ ਤੋਂ ਕਰਾਂਗੇ, ਫਿਰ ਵੀਰਾਂ ਦੇ ਸਕੇਲ ਤੋਂ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਕੋਈ ਵੀ ਅਪਡੇਟ ਕੀਤੀ ਹੋਈ ਵੀਡੀਓ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ ਜੀ। ਅਤੇ ਜਿਹੜੇ ਚੈਨਲ ਨਾਲ ਜੁੜੇ ਹੋਏ ਹਨ, ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਕੱਲੀ ਕੱਲੀ ਗੱਲ ਜਾਂ ਕੱਲੀ ਕੱਲੀ ਲਾਈਨ ਸਮਝ ਆਵੇ ਕਿਸ ਤਰ੍ਹਾਂ ਬੋਲਣੀ ਹੈ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ ਸ਼ਬਦ। ਪਹਿਲਾਂ ਆਪ ਜੀ ਨੂੰ ਸੁਣਾਵਾਂਗੇ ਜੀ, ਉਸ ਤੋਂ ਬਾਅਦ ਆਪ ਜੀ ਨੂੰ ਹੌਲੀ ਹੌਲੀ ਕਰਕੇ ਸਿਖਾਵਾਂਗੇ। ਰੇ ਮਨਿਓ ਟਿਲੇ ਹੋ ਹਰਿ ਨਾਮਾ, ਰੇ ਮਨਿਓ ਟਿਲੇ ਹੋ ਹਰਿ ਨਾਮਾ, ਓ ਟਿਲੇ ਹੋ ਹਰਿ ਨਾਮਾ, ਰੇ ਮਨ ਓ ਟਿਲੇ ਹੋ ਹਰਿ ਨਾਮਾ, ਰੇ ਮਨ ਰੇ ਮਨਿਓ ਟਿਲੇ ਹੋ ਹਰਿ ਨਾਮਾ, ਰੇ ਮਨਿਓ ਟਿਲੇ ਹੋ ਹਰਿ ਨਾਮਾ। ਜਾ ਕੈ ਸਿਮਰਨ ਦੁਰਮਤ ਨਾਸੈ, ਜਾ ਕੈ ਸਿਮਰਨ ਦੁਰਮਤ ਨਾਸੈ, ਪਾਵੇ ਪਦ ਨਿਰਬਾਣਾ, ਪਾਵੇ ਪਦ ਨਿਰਬਾਣਾ, ਪਾਵੇ ਪਦ ਨਿਰਬਾਣਾ। ਰੀ ਮਨਿਓ ਟਿਲੇ ਹੋ ਹਰਿ ਨਾਮਾ, ਰੀ ਮਨਿਓ ਟਿਲੇ ਹੋ ਹਰਿ ਨਾਮਾ। ਵੱਡੀ ਭਾਗੀ ਤੇ ਜਨ ਕੋ ਜਾਣੋ, ਜੋ ਹਰਿ ਕੇ ਗੁਣ ਗਾਵੇ, ਜੋ ਹਰਿ ਕੇ ਗੁਣ ਗਾਵੇ। ਜਨਮ ਜਨਮ ਕੇ ਪਾਪ ਖੋਏ, ਜਨਮ ਜਨਮ ਕੇ ਪਾਪ ਖੋਏ ਕੇ, ਪੁਨ ਬੈਕੁੰਠ ਸਿਧਾਵੇ, ਪੁਨ ਬੈਕੁੰਠ ਸਿਧਾਵੇ, ਪੁਨ ਬੈਕੁੰਠ ਸਿਧਾਵੇ। ਰੇ ਮਨਿਓ ਤੇ ਲੇਹੋ ਹਰਿ ਨਾਮਾ, ਰੇ ਮਨਿਓ ਤੇ ਲੇਹੋ ਹਰਿ ਨਾਮਾ। ਅਜਾਮਲ ਕੋ ਅੰਤ ਕਾਲ ਮਹਿ, ਅਜਾਮਲ ਕੋ ਅੰਤ ਕਾਲ ਮਹਿ, ਨਾਰਾਇਣ ਸੁਧ ਆਈ, ਨਾਰਾਇਣ ਸੁਧ ਆਈ। ਜਾਗਤ ਕੋ ਜੋਗੀਸਰ ਬਾਂਛਤ, ਜਾਗਤ ਕੋ ਜੋਗੀਸਰ ਬਾਂਛਤ, ਸੋ ਗਤ ਛਿਨ ਮਹਿ ਪਾਈ, ਸੋ ਗਤ ਛਿਨ ਮਹਿ ਪਾਈ, ਸੋ ਗਤ ਛਿਨ ਮਹਿ ਪਾਈ। ਰੇ ਮਨਿਓ ਤੇ ਲੇਹੋ ਹਰਿ ਨਾਮਾ, ਰੇ ਮਨਿਓ ਤੇ ਲੇਹੋ ਹਰਿ ਨਾਮਾ, ਤੇ ਲੇਹੋ ਹਰਿ ਨਾਮਾ, ਰੇ ਰੇ ਮਨ ਓਟ ਲੇਹੋ ਹਰਿ ਨਾਮਾ ਰੇ ਮਨ, ਰੇ ਮਨ ਓਟ ਲੇਹੋ ਹਰਿ ਨਾਮਾ। ਨਾਹਨ ਗੁਣ ਨਾਹਨ ਕਛ ਵਿਦਿਆ, ਨਾਹਨ ਗੁਣ ਨਾਹਨ ਕਛ ਵਿਦਿਆ, ਧਰਮ ਕੌਨ ਗਜ ਕੀਨਾ, ਧਰਮ ਕੌਨ ਗਜ ਕੀਨਾ। ਨਾਨਕ ਬਿਰਦ ਰਾਮ ਕਾ ਦੇਖੋ, ਨਾਨਕ ਬਿਰਦ ਰਾਮ ਕਾ ਦੇਖੋ, ਅਭੈ ਦਾਨ ਦੇਹ ਦੀਨਾ, ਅਭੈ ਦਾਨ ਤਿਹ ਦੀਨਾ, ਅਭੈ ਦਾਨ ਤਿਹ ਦੀਨਾ। ਰੇ ਮਨ ਓਟ ਲੇਹੋ ਹਰਿ ਨਾਮਾ, ਰੇ ਮਨ ਓਟ ਲੇਹੋ ਹਰਿ ਨਾਮਾ, ਓਟ ਲੇਹੋ ਹਰਿ ਨਾਮਾ, ਰੇ ਮਨ ਓਟ ਲੇਹੋ ਹਰਿ ਨਾਮਾ, ਰੇ ਮਨ, ਰੇ ਮਨ ਓਟ ਲੇਹੋ ਹਰਿ ਨਾਮਾ, ਰੇ ਮਨ ਓਟ ਲੇਹੋ ਹਰਿ ਨਾਮਾ, ਰੇ ਮਨ ਓਟ ਲੇਹੋ ਹਰਿ ਨਾਮ, ਲੇਹੋ ਹਰਿ ਨਾਮ, ਲੇਹੋ ਹਰਿ ਨਾਮ।
ਹਾਂਜੀ, ਬਹੁਤ ਹੀ ਮਿੱਠੀ ਤੇ ਪਿਆਰੀ ਧੁਨ ਹੈ ਜੀ। ਇੱਦਾਂ ਹੀ ਇਹ ਸ਼ਬਦ ਤੁਸੀਂ ਆਪ ਜੀ ਨੇ ਕਰ ਲੈਣਾ ਹੈ। ਆਓ ਜੀ, ਆਪਾਂ ਹੁਣ ਹੌਲੀ ਹੌਲੀ ਸਿਖਾਉਂਦੇ ਹਾਂ, ਫਿਰ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ। ਗਾ ਕੋਮਲ ਹੈ ਜੀ, ਧਾ ਵੀ ਕੋਮਲ ਹੈ ਤੇ ਨੀ ਵੀ ਕੋਮਲ ਹੈ। ਧਿਆਨ ਨਾਲ ਵੇਖਿਓ।
ਰੇ ਮਨ ਓਟ ਲੇਹੋ ਹਰਿ ਨਾਮਾ।
ਇਹ ਭੈਰਵੀ ਥਾਟ ਦੀ ਹੀ ਰੀਤ ਹੈ ਜੀ। ਰੇ ਗਾ ਧਾ ਨੀ ਚਾਰੋਂ ਹੀ ਸੁਰ ਕੋਮਲ ਲੱਗਣਗੇ ਇਹਦੇ ਵਿੱਚ।
ਰੇ
ਰੇ ਮਨੀ ਓਟ ਲੇਹੋ ਹਰਿ ਨਾਮਾ, ਰੇ ਮਨੀ ਓਟ ਲੇਹੋ ਹਰਿ ਨਾਮਾ, ਓਟ ਲੇਹੋ ਹਰਿ ਨਾਮਾ, ਰੇ ਮਨ ਓਟ ਲੇਹੋ ਹਰਿ ਨਾਮਾ, ਰੇ ਮਨ, ਰੇ ਮਨ ਓਟ ਲੇਹੋ ਹਰਿ ਨਾਮਾ। ਆਓ ਜੀ, ਹੁਣ ਇਹ ਸਥਾਈ ਤੇ ਸਥਾਈ ਜੋੜ ਸੀ ਜੀ। ਆਓ ਜੀ, ਆਪਾਂ ਅੰਤਰਾ ਵੇਖਦੇ ਹਾਂ। ਜਾ ਕੈ ਸਿਮਰਨ ਦੁਰਮਤ ਨਾਸੈ, ਗਾ ਗਾ ਮਾ ਮਾ ਧਾ ਧਾ ਨੀ ਨੀ ਸਾ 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 ਨੀ ਨੀ ਸਾ ਸਾ, ਗਾ ਗਾ ਮਾ ਮਾ ਧਾ ਧਾ ਨੀ ਨੀ ਸਾ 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 ਨੀ ਨੀ ਸਾ ਸਾ। ਪਾਵੇ ਪਦ ਨਿਰਬਾਣਾ, ਨੀ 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 ਪਾ ਪਾ ਧਾ ਨੀ ਧਾ ਧਾ ਪਾ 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 ਪਾ, ਪਾਵੇ ਪਦ ਨਿਰਬਾਣਾ, ਪਾਵੇ ਪਦ ਨਿਰਬਾਣਾ, ਗਾ ਮਾ ਗਾ ਰੇ ਸਾ ਸਾ ਸਾ, ਪਾਵੇ ਪਦ ਨਿਰਬਾਣਾ, ਰੇ ਮਨੀ ਓਟ ਲੇਹੋ ਹਰਿ ਨਾਮਾ। ਹਾਂਜੀ, ਇੱਦਾਂ ਮੇਰੀਆਂ ਭੈਣਾਂ ਨੇ ਕਰ ਲੈਣਾ ਹੈ। ਬਾਕੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਆਪ ਜੀ ਕਮੈਂਟਾਂ ਵਿੱਚ ਪੁੱਛ ਸਕਦੇ ਹੋ ਜੀ। ਆਓ ਜੀ, ਆਪਾਂ ਹੁਣ ਵੀਰਾਂ ਦੇ ਸਕੇਲ ਤੋਂ ਕਰਦੇ ਹਾਂ। ਰੇ ਮਨ ਓਟ ਲੇਹੋ ਹਰਿ ਨਾਮਾ, ਰੇ ਮਨ ਓਟ ਲੇਹੋ ਹਰਿ ਨਾਮਾ। ਓਟ ਲੇਹੋ ਹਰਿ ਨਾਮਾ, ਰੇ ਮਨ ਓਟ ਲੇਹੋ ਹਰਿ ਨਾਮਾ, ਰੇ ਮਨ ਰੇ ਮਨ ਓਟ ਲੇਹੁ ਹਰਿ ਨਾਮਾ। ਆਓ ਜੀ ਅੰਤਰਾ ਦੇਖਦੇ ਹਾਂ। ਜਾ ਕੇ ਸਿਮਰਨ ਦੁਰਮਤਿ ਨਾਸੈ, ਜਾ ਕੈ ਸਿਮਰਨ ਦੁਰਮਤਿ ਨਾਸੈ। ਪਾਵੈ ਪਦ ਨਿਰਬਾਣਾ, ਪਾਵੈ ਪਦ ਨਿਰਬਾਣਾ, ਪਾਵੇ ਪਦ ਨਿਰਬਾਣਾ, ਪਾਵੇ ਪਦ ਨਿਰਬਾਣਾ। ਰੇ ਮਨ ਓਟ ਲੇਹੁ ਹਰਿ ਨਾਮਾ, ਰੇ ਮਨ ਓਟ ਲੇਹੁ ਹਰਿ ਨਾਮਾ।
ਹਾਂਜੀ, ਇੱਦਾਂ ਆਪ ਜੀ ਨੇ ਇਹ ਸ਼ਬਦ ਕੰਪਲੀਟ ਕਰ ਲੈਣਾ ਹੈ ਜੀ। ਬਾਕੀ ਕੋਈ ਵੀ ਗੱਲ ਸਮਝ ਨਹੀਂ ਆਉਂਦੀ ਮੇਰੇ ਵੀਰਾਂ ਨੂੰ, ਜਾਂ ਕੋਈ ਵੀ ਅੰਤਰੇ ਦੀ ਲਾਈਨ ਨਹੀਂ ਸਮਝ ਆਉਂਦੀ ਜਾਂ ਨਹੀਂ ਗਾਉਣੀ ਆਉਂਦੀ, ਤਾਂ ਆਪ ਜੀ ਨੇ ਕਮੈਂਟਾਂ ਵਿੱਚ ਪੁੱਛ ਲੈਣਾ ਹੈ ਜੀ। ਬਾਕੀ ਕਿਸੇ ਨੂੰ ਵੀ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਥੰਬਨੇਲ ਵਿੱਚ, ਡਿਸਕ੍ਰਿਪਸ਼ਨ ਵਿੱਚ ਮੇਰਾ ਨੰਬਰ ਦਿੱਤਾ ਹੋਇਆ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਪਸੰਦ ਆਈ ਹੋਵੇ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਰਿਸ਼ਤੇਦਾਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਜਾਂ ਕੋਈ ਵੀ ਸ਼ਬਦ ਆਪ ਜੀ ਨੇ ਕਰਨਾ ਹੋਵੇ ਤਾਂ ਕਮੈਂਟਾਂ ਵਿੱਚ ਦੱਸ ਦਿਆ ਕਰੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।